ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਨਹੀਂ ਪੁੱਛਦੇ, ਕੋਈ ਕੁਛ ਨਹੀਂ।
ਬਹੁਤ- ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ, ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਐਵੇਂ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ, ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਪੁੱਛਦੇ, ਕੋਈ ਕੁਛ ਨਹੀਂ।
ਬਹੁਤ- ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ, ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਐਵੇਂ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ, ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਪੁੱਛਦੇ, ਕੋਈ ਕੁਛ ਨਹੀਂ।
ਬਹੁਤ- ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ, ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਐਵੇਂ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ, ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਪੁੱਛਦੇ, ਕੋਈ ਕੁਛ ਨਹੀਂ।
ਬਹੁਤ- ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ।
ਕੀ ਹੈ ਸਰਕਾਰਾਂ ਕੋਲ? ਸਾਰਾ ਕੁਝ ਹੈਗਾ ਏ। ਦਸ ਕਰੋੜ ਰੁਪਈਆ ਐਡਵਾਂਸ ਪਿਆ ਏ। ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ।
ਝਾੜੂ ਫੇਰਾ ਸੀ, ਅਸੀਂ ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਇਹ ਵੀ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ। ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ। ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ। ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਪੁੱਛਦੇ, ਕੋਈ ਕੁਛ ਨਹੀਂ।
ਬਹੁਤ- ਬਹੁਤ ਬੁਰਾ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ। ਦਸ ਕਰੋੜ ਰੁਪਈਆ ਐਡਵਾਂਸ ਪਿਆ ਏ। ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ।
ਝਾੜੂ ਫੇਰਾ ਸੀ, ਅਸੀਂ ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਇਹ ਵੀ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ। ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ। ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ। ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਪੁੱਛਦੇ, ਕੋਈ ਕੁਛ ਨਹੀਂ।
ਬਹੁਤ- ਬਹੁਤ ਬੁਰਾ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ। ਦਸ ਕਰੋੜ ਰੁਪਈਆ ਐਡਵਾਂਸ ਪਿਆ ਏ। ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ।
ਝਾੜੂ ਫੇਰਾ ਸੀ, ਅਸੀਂ ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਇਹ ਵੀ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ। ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ। ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ। ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਪੁੱਛਦੇ, ਕੋਈ ਕੁਛ ਨਹੀਂ।
ਬਹੁਤ- ਬਹੁਤ ਬੁਰਾ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ। ਦਸ ਕਰੋੜ ਰੁਪਈਆ ਐਡਵਾਂਸ ਪਿਆ ਏ। ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ।
ਝਾੜੂ ਫੇਰਾ ਸੀ, ਅਸੀਂ ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਇਹ ਵੀ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ। ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ। ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਨਹੀਂ ਪੁੱਛਦੇ, ਕੋਈ ਕੁਛ ਨਹੀਂ।
ਬਹੁਤ ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ, ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਸੀ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਇਹ ਵੀ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ ਤੁਹਾਨੂੰ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ ਠੀਕ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਨਹੀਂ ਪੁੱਛਦੇ, ਕੋਈ ਕੁਛ ਨਹੀਂ।
ਬਹੁਤ ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ, ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਸੀ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਇਹ ਵੀ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ ਤੁਹਾਨੂੰ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ ਠੀਕ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਨਹੀਂ ਪੁੱਛਦੇ, ਕੋਈ ਕੁਛ ਨਹੀਂ।
ਬਹੁਤ ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ, ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਸੀ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਇਹ ਵੀ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ ਤੁਹਾਨੂੰ।
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ ਠੀਕ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਨਹੀਂ ਪੁੱਛਦੇ, ਕੋਈ ਕੁਛ ਨਹੀਂ।
ਬਹੁਤ ਬਹੁਤ ਬੁਰਾ ਹਾਲ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਐਦਾਂ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ, ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਸੀ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਐਵੇਂ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ
ਤੁਸੀਂ ਆਓ, ਕੋਈ ਗੱਲ ਨਹੀਂ।
ਬਹੁਤ
ਅਸੀਂ ਬਾਬੇ ਨੂੰ ਯਾਦ ਕਰਦੇ ਹਾਂ, ਸਾਨੂੰ ਪਤਾ ਸਾਡੇ ਬਾਬੇ ਨੇ ਕੀ ਸਾਡੇ ਪਿੱਛੇ ਕੀਤਾ ਸੀ। ਕੋਈ ਗੱਲ ਨਹੀਂ, ਮੇਰੇ ਵੱਲ ਸਿਮਰਨ ਕੌਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਸ ਹੁਣ ਤੁਸੀਂ ਆਓ ਛੇਤੀ, ਬੜੇ ਹਾਲਾਤ ਮਾੜੇ ਨੇ, ਵੇਖ ਲਓ ਹੁਣ ਤੁਹਾਡੇ ਕੋਲ ਹੀ ਨੇ। ਕੋਈ ਵਾਰਡ ਪੁੱਛਦੇ, ਕੋਈ ਕੁਛ ਨਹੀਂ।
ਬਹੁਤ- ਬਹੁਤ ਬੁਰਾ।
ਆਹ ਵੇਖ ਲਓ ਹੁਣ ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ ਇੰਨਾ ਕੁਛ।
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ।
ਬੜਾ ਨੁਕਸਾਨ, ਵੇਖ ਲਓ ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਦਾ ਮੁਆਵਜ਼ਾ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ। ਕੀ ਹੈ ਸਰਕਾਰਾਂ ਕੋਲ? ਸਾਰਾ ਕੁਛ ਹੈਗਾ ਏ, ਦਸ ਕਰੋੜ ਰੁਪਈਆ ਐਡਵਾਂਸ ਪਿਆ ਏ, ਗਰੀਬਾਂ ਬਾਰੇ ਸੋਚੇ ਖਾਂ।
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਸੀ।
ਝਾੜੂ ਫੇਰਾ ਸੀ ਅਸੀਂ, ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਐਵੇਂ ਫੇਰਾਂਗੇ। ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਣੇ ਨੇ। ਤੁਸੀਂ ਵੇਖੀ ਬਸ।
ਅੱਜ ਭੇਜਾਂਗੇ।
ਤੁਸੀਂ ਆਓ, ਕੋਈ ਗੱਲ ਨਹੀਂ।